ਮੰਮੀ, ਐਨਕ ਓਦਾਂ ਹਾਏ ਵੇਲੋ ਆ ਸੋਹਣੀ ਲੱਗਣ ਦੀ ਤੁਹਾਨੂੰ।
ਆਹੋ ਪੁੱਤ, ਆ ਵਧੀਆ ਲੱਗਾ ਈ।
ਐਵੇਂ ਇੰਨੇ ਚਿਰ ਦੀ ਤੁਸੀਂ ਬਦਲੀ ਨਹੀਂ ਐਨਕ।
ਮੈਂ ਤੇ ਬੜੇ ਚਿਰ ਦੀ ਕਹਿੰਨੀ ਇਹਨੂੰ ਵੀ ਡਾਕਟਰ ਆਂਦਾ ਸੀ 3 ਮਹੀਨੇ ਲਾਉਣੀ ਤੇ ਮੁੜ ਕੇ ਬਦਲਾ ਲਿਓ। ਨਹੀਂ, ਮੈਂ ਤੈਨੂੰ ਕਿਹਾ ਸੀ, ਇਹ ਆਪ ਹੋਰ ਆਪੇ ਜਿਹੜੇ ਮਰਜ਼ੀ ਕੰਮ ਕਰਵੇ, ਹੈਂ, ਮੇਰੇ ਕੰਮ ਵਾਰੀ ਤੈਨੂੰ ਓਦਾਂ ਨਾ ਲੱਲੋ ਇਹਦੇ ਗਾੜੀ, ਉਹ ਤੇ ਪੂਰੀ ਨਾ ਹੀ ਧਰੀ ਹੁੰਦੀ ਇਹਨੇ ਉੱਤੇ, ਹੈਂ। ਆ ਚੱਲ ਐਨਕ ਵੇਖੀ ਹੁਣ ਮਹਾਰਾਣੀ ਪਈ ਹੋਣੀ ਆ, ਹੈਂ, ਦੱਸੀ ਨਾ ਕੁਝ ਆਪਾਂ ਕੀ ਖਾ ਕੇ ਆਏ ਤੇ ਕੀ ਖਾ ਲਈ।
ਨਹੀਂ ਮੰਮੀ, ਮੈਂ ਤਾਂ ਨਹੀਂ ਗੱਲ ਕਰਦੀ, ਤੁਹਾਨੂੰ ਪਤਾ ਹੀ।
ਚੰਗਾ। ਆਹੋ, ਗੱਲ ਨਾ ਕਰੀ ਕੋਈ ਵੀ।
ਨਹੀਂ ਨਹੀਂ, ਮੈਂ ਨੀ ਕਰਦੀ ਹੁੰਦੀ ਗੱਲ, ਤੁਹਾਨੂੰ ਪਤਾ ਹੀ।
ਪਈ ਮਹਾਰਾਣੀ ਵੇਖ ਕਿੱਦਾਂ। ਲੈ ਪੂਜਾ, ਪਾਣੀ ਦੇ ਦੇ ਘੁੱਟ ਛੇਤੀ, ਬੜੀ ਗਰਮੀ।
ਮਾਤਾ, ਸਾਹ ਤੇ ਲੈ ਲਿਆ ਕਰੋ ਬਹਿ ਕੇ, ਪਾਣੀ ਵੀ ਲਿਆ ਦਿੰਦੀ ਆ, ਜੇ ਤੁਸੀਂ ਰਾਹ 'ਚ ਹੀ ਪਾਣੀ ਮੰਗਣ ਲੱਗ ਗਏ ਆ।
ਆਏ ਨੀ ਪਾਣੀ ਮੰਗਿਆ ਘੁੱਟ, ਤੇਰੇ ਕੋ ਕੀ ਮੰਗ ਲਿਆ?
ਲਿਆ ਦਿੰਦੀ ਆ।
ਕਿਤੇ ਜੂਸ ਤੇ ਨਹੀਂ ਮੰਗ ਲਿਆ? ਪਾਣੀ ਮੰਗਿਆ, ਗਾੜੀ ਟਕੇ ਟਕੇ ਦੇ ਜਵਾਬ ਦਿੰਦੀ ਤੂੰ। ਇਹ ਨੀ ਪੁੱਛਿਆ ਕਿੱਦਾਂ ਆਈਆਂ ਕਿੱਦਾਂ ਨਹੀਂ, ਤੇ ਗਾੜੀ ਜਵਾਬ ਵੇਖ ਲੋ ਇਹਦੇ। ਇੱਥੇ ਆ ਮੇਰਾ ਪੁੱਤ।
ਆ ਗਈ ਮੰਮੀ।
ਇਹਦਾ ਤੇ ਇਹੋ ਹਾਲ ਰਹਿਣਾ। ਵੇਖਿਆ, ਆਉਂਦੇ ਪਾਣੀ ਮੰਗਿਆ ਤੇ ਚਾਰ ਗੱਲਾਂ ਉੱਤੇ ਹੋਰ ਸੁਣਾਈਆਂ। ਹੈਂ, ਆਉਂਦੀ ਤੇ ਆਉਂਦੀ ਰਹੇ, ਮੈਂ ਕੀ ਕਰਾਂ।
ਆ ਲਓ ਮਾਤਾ ਪਾਣੀ।
ਹਾਂ ਹਾਂ, ਇੰਨੀ ਗਰਮੀ ਸੀ ਨਾ ਬਾਹਰ, ਮਸਾਂ ਆਈਆਂ ਸੀ ਉੱਥੋਂ, ਰਿਕਸ਼ਾ ਵੀ ਨਹੀਂ ਮਿਲਿਆ ਕੋਈ। ਵੇਹਨੀ ਕਿੱਦਾਂ ਸੜੇ ਮੱਥੇ ਨਾਲ, ਜਾਂ ਘੁੱਟ ਚਾਹ ਬਣਾ ਦੇ। ਕਿ ਚਾਹ ਵੱਲੋਂ ਕਹਿ ਤਾ ਨਾ ਸੌ ਮੱਥੇ ਵੱਟ ਪਾਉਣੇ।
ਭਾਬੀ ਜੀ, ਚਾਹ ਬਣਾ ਦਿਓ ਘੁੱਟ ਕੁ।
ਬਣਾ ਦਿੰਦੇ ਆ ਦੀਦੀ, ਮੈਂ ਹੁਣੇ ਕੰਮ ਕਰਕੇ ਫ੍ਰੀ ਹੋ ਕੇ ਬੈਠੀ ਆ, ਬਸ ਨਹਾ ਧੋ ਕੇ ਹੈ। ਤੁਸੀਂ ਆਉਂਦੇ ਹੀ ਚਾਹ ਮੰਗਣ ਲੱਗ ਗਏ, ਹੁਣ ਤੇ ਤੁਸੀਂ ਪਾਣੀ ਪੀ ਕੇ ਹਟੇ ਆ, ਸਾਹ ਤੇ ਲੈ ਲਿਆ ਕਰੋ ਮਾਸਾ।
ਨਹੀਂ ਆ ਨੀ ਖੇ, ਫੇਰ ਕੀ ਹੋ ਗਿਆ, ਉਹਨੇ ਚਾਹ ਹੀ ਘੁੱਟ ਕਹਿਤਾ ਵਾ। ਤੂੰ ਕਾਹਲੀ ਕਿਉਂ ਪੈ ਜਾਨੀ ਹੁੰਨੀ ਆ ਤੂੰ ਪੂਜਾ? ਦੋ ਘੁੱਟ ਚਾਹ ਮੰਗੀ ਵੀ ਅਸੀਂ ਤੇ ਕੁਛ ਖਾਧਾ ਨਹੀਂ ਆ, ਤੇ ਚੱਲ ਹੁਣ ਘੁੱਟ ਚਾਹ ਬਣਾ ਦੀ, 2 ਮਿੰਟ ਠਹਿਰ ਕੇ ਬਣਾ ਦੀ।
ਮਾਤਾ, ਹੁਣੇ ਤੇ ਮੈਂ ਵਿਹਲੀ ਹੋ ਕੇ ਬੈਠੀ ਆ, ਹੁਣੇ ਤੁਸੀਂ ਪਾਣੀ ਪੀ ਕੇ ਹਟੇ, ਮੈਂ ਕਿਹਾ 2 ਮਿੰਟ ਰੈਸਟ ਕਰ ਲਓ, ਫਿਰ ਬਣਾ ਦਿੰਨੀ ਆ।
ਤਾਂ ਕੋਈ ਨੀ, ਬਣਾ ਲੈਂਦੀ, ਆਪੇ ਬਣਾ ਲੈਂਦੀ ਘੁੱਟ ਬਹਿ ਕੇ ਉੱਠ ਕੇ।
ਕੋਈ ਨੀ, ਬਣਾ ਲੈਣੀ।
ਬਣਾ ਲਓ ਦੀਦੀ ਤੁਸੀਂ ਆਪੇ ਜਾ।
ਕੋਈ ਨੀ, ਮੈਂ ਬਣਾ ਲੈਣੀ ਭਾਬੀ ਜੀ।
ਵੇਖਾਂ ਵਿਚਾਰੀ ਘਰੋਂ ਪਤਾ ਨੀ ਕਿੱਦਾਂ ਖਾਂਦੀ ਪੀਂਦੀ ਆਈ ਆ, ਹੈਂ। ਜਿਹਨੇ ਕਹਿ ਹੀ ਦਿੱਤਾ ਤੇ ਖਾਂਦੀ ਪੀਂਦੀ ਆਈ ਆ, ਕਰਦੀ ਆਈ ਆ, ਉਹ ਵਿਹਲੀ ਤੇ ਨਹੀਂ ਰਹੀ।
ਜੇ ਇੱਥੇ ਵੀ ਕਰ ਲੂਗੀ ਤਾਂ ਕੀ ਹੋ ਜਾਊਗਾ?
ਉਹ ਤੇ ਵਿਚਾਰੀ ਨੇ ਫਿਰ ਕਰ ਹੀ ਲੈਣਾ ਹੈ। ਤੇਰੀ ਤੇ ਕਿਤੇ ਆਕੜ ਹੀ ਨਹੀਂ ਮਾਣ ਕਿਤੇ, ਤੂੰ ਹੈ ਹੀ ਕਲਜੋਗਣ ਕੇ ਥਾਂ ਦੀ ਕਿਤੇ। ਜਾ ਮੇਰਾ ਪੁੱਤ, ਬਣਾ ਲਿਆ ਚਾਹ।
ਆਜੋ ਭਾਬੀ ਜੀ, ਚਾਹ ਲੈ ਲਓ ਤੁਸੀਂ ਵੀ।
ਆਹੋ, ਬਣਾਉਣ ਨੀ ਜੋਗੀ ਤੇ ਪੀਣ ਜੋਗੀ ਆ।
ਹੁਣ ਮਾਤਾ ਚਾਹ ਪੀਣ ਵੀ ਦੇਂਗੀ ਕਿ ਨਹੀਂ? ਬੁੜ ਬੁੜੀ ਕਰੀ ਜਾਂਦੀ ਆ ਅਗਲੀ ਨੇ ਚਾਹ ਬਣਾ ਹੀ ਲਈ ਆ ਤੇ।
ਪੀ ਲਾ ਪੀ ਲਾ, ਮੈਂ ਕਿਹੜਾ ਤੇਰੇ ਫੜ ਲਈ ਸੰਗਿਓ, ਫੜ ਲਾ ਪੀ ਲਾ।
ਚਲ ਕੋਈ ਨੀ ਮੰਮੀ, ਚੁੱਪ ਕਰੋ, ਪੀ ਲੈਂਦੇ, ਪੀ ਲਓ।
ਭੈਣ ਕੰਸੋ, ਭੈਣ ਕੰਸੋ, ਆ ਗਈ ਆ।
ਆ ਜਾ, ਲੰਘ ਗਿਆ ਭੈਣ, ਘਰੇ ਹੀ ਆ, ਆ ਜਾ।
ਭੈਣ, ਲਵਾ ਲਈ ਐਨਕ?
ਆਹੋ ਭੈਣ, ਆ ਵੇਖ, ਡਾਕਟਰ ਨੇ ਆ ਬਣਾ ਕੇ ਦਿੱਤੀ ਹੁਣ। ਉਦੋਂ ਆਂਦਾ ਸੀ ਵੀ ਅੱਖ ਬਣਾ ਕੇ ਨਾ ਤੇ 3 ਮਹੀਨੇ ਹੀ ਐਨਕ ਲਾਉਣੀ ਕਾਲੀ, ਤੇ ਮੇਰੇ ਕੋਲ ਜਾਇਆ ਹੀ ਨਹੀਂ ਗਿਆ। ਆ ਹੁਣ ਵਿਚਾਰੀ ਕੁੜੀ ਨੇ ਜ਼ੋਰ ਦਿੱਤਾ ਈ ਓ, ਤੇ ਮੈਂ ਹੁਣ ਆਂਦੀ ਚੱਲ ਮੰਮੀ ਤੇਰੇ ਨਾਲ ਮੈਂ ਜਾਨੀ ਆ, ਤੇ ਹੁਣ ਐਨਕ ਬਣਾ ਕੇ ਲਿਆਂਦੀ ਆ। ਹੁਣ ਇਹਦੇ ਨਾਲ ਨਾ ਬੜਾ ਵਧੀਆ ਦਿਖਦਾ ਵਾ।
ਮੈਂ ਆਈ ਸੀ ਦੁਪਹਿਰੇ ਵੀ, ਉਦੋਂ ਨੋਂਹ ਤੇਰੀ ਆਂਦੀ ਵੀ ਗਈ ਤੇ ਆਉਣਾ ਕੀ ਭੈਣੇ, ਬੁੜ ਬੁੜ ਕਰਦੀ ਆ ਜਦੋਂ ਆਈਏ।
ਅੱਛਾ। ਅੱਛਾ।
ਤਾਂ ਹੁਣ ਵੀ ਪਤਾ ਨੀ ਕੀ ਬੁੜ ਬੁੜ ਕਰਦੀ ਚਲ ਗਈ।
ਕਰਦੀ ਰਹਿਣ ਦੇ ਇਹਨੂੰ, ਇਹਦੀ ਤੇ ਆਦਤ ਹੀ ਇਹੋ ਹੀ ਆ। ਇਹ ਨੀ ਕਿਸੇ ਨਾਲ ਲਾ ਕੇ ਖਾ ਸਕਦੀ ਹੈਂ, ਨਾ ਹੀ ਇਹਨੇ ਖਾਣੀ ਆ ਹੈਂ। ਆ ਤੇਰੀ ਨੂੰਹ ਨਾਲ ਹੀ ਜਾ ਕੇ ਮਿਟ ਮਿਟ ਕਰ ਲੈਂਦੀ ਆ।
ਹੂੰ।
ਤੇਰੀ ਨੂੰਹ ਵੀ ਵੇਖਾਂ ਕੀ ਹਾਲ ਤੇਰਾ ਕੀਤਾ ਜੂ ਪੇਕੇ, ਉਹ ਪੇਕੇ ਰਹਿੰਦੀ ਆ।
ਪੇਕੇ ਜੁੜੀ ਓ। ਪੇਕੇ ਜੁੜੀ ਓ।
ਉਹਨੇ ਕਿੱਥੇ ਘਰ ਟਿਕਣਾ ਵਾ, ਉਹ ਪੇਕੇ ਰਹਿੰਦੀ ਆ।
ਮੁੰਡਾ ਇੱਥੇ ਨੀ ਤੇ ਪੇਕੇ ਆਂਦੀ ਤੁਹਾਨੂੰ ਪਕਾ ਕੇ ਨੀ ਦੇਣੀ।
ਮਾਵਾਂ ਇੱਕ ਉਹੋ ਜਿਹੀਆਂ, ਮਾਵਾਂ ਉਹੋ ਜਿਹੀਆਂ ਕਿ ਚੁੱਕਣਾ ਦੇ ਦਿੰਦੀਆਂ ਹੈਂ, ਘਰ ਪਾੜਦੀਆਂ। ਇਹ ਨੀ ਆਂਦੀਆਂ ਵੀ ਆਪਣੇ ਸੱਸਾਂ ਮਾਵਾਂ ਦੇ ਲਾਗੇ ਰਹੋ ਤੇ ਸੱਸਾਂ ਮਾਵਾਂ ਨਾਲ ਕਰੋ।
ਘਰ ਪਰ।
ਸਾਨੂੰ ਕੋਈ ਦੁੱਖ ਹੁੰਦਾ ਤੇ ਆਪਾਂ ਝੱਟ ਇਹਨਾਂ ਨੂੰ ਭੱਜ ਕੇ ਲੈ ਕੇ ਜਾਂਦੇ ਆ, ਤੇ ਗੁਣ ਇਹਨਾਂ ਨੇ ਫਿਰ ਵੀ ਆਪਣੀ ਮਾਵਾਂ ਦੇ ਹੀ ਗਾਉਣੇ ਆ।
ਮਾਵਾਂ ਦੇ ਗੁਣ ਨੀ ਪਾਉਂਦੀਆਂ ਇਹ।
ਆਹ ਗੁਣ ਨੀ ਪਾਉਣ ਵਾਲੀਆਂ ਇਹ, ਇਹ ਨੀ ਗੁਣ ਪਾਉਣ ਵਾਲੀਆਂ, ਤੂੰ ਛੱਡ ਦੇ ਗੱਲ। ਆ ਸਾਡੀ ਵੇਖ ਲਾ, ਥੋੜਾ ਕਰਦੀ ਮੈਂ ਇਹਦੇ ਨਾਲ ਕਿਤੇ, ਫਿਰ ਵੀ ਇਹ ਬੁੜ ਬੁੜ ਕਰਨੋਂ ਟਲਦੀ ਨੀ ਕਿਤੇ।
ਮੈਂ ਤੇ ਦੁਪਹਿਰੇ ਆਈ ਤੇ ਮੈਂ ਚਲ ਗਈ ਤੇ ਮਗਰੋਂ ਮੇਰੇ ਬੁੜ ਬੁੜ ਕਰੇ, ਪਤਾ ਨੀ ਗਾਲਾਂ ਕੱਢਦੀ ਕਿ ਕੀ ਕਰਦੀ।
ਮੈਨੂੰ ਕੱਢਦੀ ਤੇ ਕੱਢਦੀ ਰਵੇ। ਮੈਨੂੰ ਭੈਣ ਇੱਕ ਵਾਰੀ ਨੀ ਪੁੱਛਿਆ ਆ ਕੇ ਵੀ ਮੰਮੀ ਐਨਕ ਕਿੰਨੇ ਦੀ ਲੱਗੀ, ਕਿੰਨੇ ਦੀ ਨਹੀਂ ਲੱਗੀ, ਹੈਂ। ਇੱਕ ਵਾਰੀ ਨੀ ਇਹਨੇ ਪੁੱਛਿਆ ਕਿਤੇ, ਹੈਂ।
ਪੁੱਛਣਾ ਉਹਨੇ ਪੈਸੇ ਦੇਣੇ ਪੈਂਦੇ ਆ ਤਾਂ ਨੀ ਪੁੱਛਦੀ।
ਤੇ ਪੈਸੇ ਨਹੀਂ, ਜਦੋਂ ਮੈਂ ਇੰਨੇ ਇੰਨੇ ਵੱਡੇ ਕੀਤੇ, ਪਾਲ ਕੇ ਵਿਆਹ ਕੀਤੇ ਇਹਨਾਂ ਦੇ, ਤੇ ਹੋਰ ਪੁੱਛਣਾ ਬਾਹਰੋਂ ਕਿਸੇ ਨੂੰ, ਹੈਂ? ਪੁੱਛਦੀ ਤੇ ਪੁੱਛਦੀ ਰਵੇ, ਹੈਂ।
ਚੇਤੇ ਭੁੱਲ ਜਾਂਦੇ ਆ।
ਇਹਨੂੰ ਤੇ ਸਹਾਨ ਨਹੀਂ ਮਾਸਾ ਵੀ। ਜੇ ਕਿਤੇ ਕੁੜੀ ਨੇ ਚਾਹ ਵੱਲੋਂ ਕਹਿ ਤਾ ਤਾਂ ਬੁੜ ਬੁੜ ਕਰਦੀ। ਵਿਚਾਰੀ ਨੇ ਆਪੇ ਉੱਠ ਕੇ ਥੱਕੀ ਨੇ ਬਣਾਈ। ਪਿੱਛੋਂ ਵਿਚਾਰੀ ਪਤਾ ਨਹੀਂ ਦੁਖੀ ਆਉਂਦੀ ਸੁਖੀ ਆਉਂਦੀ।
ਹੁਣੇ ਦਾ ਆਇਆ ਭੈਣ ਫੋਨ?
ਪ੍ਰਾਹੁਣੇ ਦਾ ਤੇ ਕੱਲ ਆਇਆ ਸੀ, ਆਪਾਂ ਜਦੋਂ ਆਈ ਸੀ ਨਾ ਤੇ ਮਗਰੇ ਹੀ ਉਹਨੇ ਕਰਤਾ ਸੀ, ਤੇ ਉਹਨੇ ਤੇ ਵੇਖੀ ਆਣ ਵੜਨਾ।
ਹੂੰ। ਹੂੰ।
ਦੂਜੀ ਗੱਲ ਇਹ ਆਪਾਂ ਨੀ ਚੁੱਕਿਆ ਫੋਨ। ਮੈਂ ਕਿਹਾ ਇੱਕ ਦੋ ਵਾਰੀ ਕਰੂਗਾ, ਇੱਕ ਦੋ ਵਾਰੀ ਆ ਕੇ ਲੀਕਾਂ ਕੱਢੂ, ਮੈਂ ਕੁੜੀ ਫੇਰ ਹੀ ਤੋਰਨੀ।
ਇਹਨੂੰ ਇੱਕ ਵਾਰੀ ਨਸੀਹਤ ਦਿਓ ਫੇਰ ਤੋਰੇ ਕੁੜੀ।
ਆਹੋ, ਮੈਂ ਤੇ ਕੁੜੀ ਦੇ ਹੱਡ ਕਟਾਲੇ, ਮੈਂ ਤੇ ਤਰਸ ਖਾਂਦੀ ਰਹੀ ਕਿ ਧੀਆਂ ਦਾ ਘਰ ਵਸਦਾ ਹੀ ਚੰਗਾ ਹੈਂ।
ਵਸਦਾ ਹੀ ਚੰਗਾ।
ਪਰ ਮੈਨੂੰ ਕੀ ਪਤਾ ਸੀ ਮੇਰੀ ਧੀ ਦਾ ਆਹ ਹਾਲ ਹੋ ਗਿਆ। ਇੰਨਾ ਚਿਰ ਅੰਦਰੋਂ ਅੰਦਰ ਹੀ ਸਹਿੰਦੀ ਰਹੀ, ਇਹ ਤੇ ਕਿਤੇ ਕਿਸੇ ਨੂੰ ਦੁੱਖ ਨਹੀਂ ਦੱਸਦੀ ਰਹੀ। ਤੇ ਮੈਂ ਨਹੀਂ ਆਪਣੀ ਹੁਣ ਧੀ ਘੱਲਣੀ, ਨੱਕ ਦੀਆਂ ਲਕੀਰਾਂ ਨਾ ਨਾ ਕਢਾਈਆਂ ਇਹਦੀਆਂ, ਓਨਾ ਤੱਕ ਮੈਂ ਧੀ ਨਹੀਂ ਘੱਲਣੀ ਆਪਣੀ। ਆ ਮੰਨੇ ਮੰਨੂ, ਆ ਮੇਰਾ ਪੁੱਤ ਉਧਰ ਆ, ਪੱਖੇ ਥੱਲੇ ਚੱਲੀਏ। ਆ ਜਾ ਇੱਧਰ, ਬੱਤੀ ਬੰਦ ਹੋ ਗਈ ਆ। ਚੱਲ ਆ, ਵੀਰ ਉੱਧਰ ਚੱਲਦੇ ਆ। ਇੱਧਰ ਤੇ ਨਾ ਗਰਮੀ ਬੜੀ ਆ।
ਮੰਮੀ, ਭਾਬੀ ਭਾਵੇਂ ਬੁੜ ਬੁੜ ਕਰੇ।
ਕਰਦੀ ਤੇ ਕਰਦੀ ਰਵੇ, ਇਹਦਾ ਤੇ ਇਹੋ ਹਾਲ ਰਹਿਣਾ।
ਮੈਂ ਇਹਨਾਂ ਨਾ ਮੇਰੇ ਅੰਦਰ ਆਣ ਕੇ ਵੜ ਕੇ ਬਹਿ ਗਈ ਆ।
ਮੈਂ ਸਿੱਧੀ ਕਿਤੇ ਮਾਰਨ।
ਹਾਂ, ਤੇ ਸਹੀ ਮੈਂ ਬੁੜ ਬੁੜ ਕਰੇ।
ਤੇ ਪੈਣ ਦੇ ਮੇਰਾ ਪਤਾ ਹੋਏ ਪੱਖਾ ਚੱਲਣ ਡਿਆ।
ਕੋਈ ਲੰਮੇ ਕੀ ਪੈਣਾ, ਹੁਣ ਮੈਂ ਬਹਿ ਜਾਨੀ ਆ ਤੇ ਬੈਠੇ ਆ ਸਾਰੇ ਜਣੇ ਗੱਲਾਂ ਕਰਦੇ ਆ, ਗੱਲਾਂ ਬਾਤਾਂ ਮਾਰਦੇ ਆ ਘੜੀ।
ਨਹੀਂ ਨੀਂਦਰਾ ਚਾੜਾ ਤੈਨੂੰ, ਰੋਟੀ ਪਾਣੀ ਨਹੀਂ ਕਰਨਾ?